ਕਿਲੇ ਤੇ। ਸੋ ਜਦ ਤੋਂ ਤਾਂ ਫਿਰ ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਵਾਕਈ ਇਹ ਅਹ, ਖਾਲਸਾ ਰਾਜ ਪੰਜਾਬ ਦਾ ਭਲਾ ਚਾਹੁਣ ਵਾਲਾ ਮੁੰਡਾ ਤੇ ਇਹਦੀਆਂ ਗੱਲਾਂ ਗੌਰ ਨਾਲ ਸੁਣੀਆਂ ਤੇ ਸੁਣਦੇ ਵੀ ਨੇ ਤੇ ਸੁਣੀਆਂ ਵੀ ਨੇ ਲੋਕਾਂ ਨੇ। ਅੱਜ ਦੀਪ ਸਿੱਧੂ ਰਿਹਾ, ਨਹੀਂ ਛੱਡਿਆ ਮੋਦੀ ਸਰਕਾਰ ਨੇ, ਕਿਉਂਕਿ ਸ- ਅਹ ਬਾਈ ਦੀਆਂ ਇਲੈਕਸ਼ਨਾਂ ਚੱਲਦੀਆਂ ਸੀ, ਉਹਨੇ ਕਹਿਤਾ ਸੀ ਵੀ ਮੈਂ ਆ ਕੇ ਹੋਰ ਪੋਤੜੇ ਖੋਲੂ ਇਹਨਾਂ ਦੇ। ਸੋ ਨਹੀਂ ਛੱਡਿਆ, ਉਹ ਖਤਮ ਕਰਤਾ ਤੇ ਹਰਿਆਣੇ ਦੇ ਵਿੱਚ ਮਰਵਾਤਾ। ਤੇ ਲੇਕਿਨ ਨਹੀਂ ਜੇ ਅੱਜ ਰਹਿੰਦਾ ਉਹ ਤਾਂ ਜਿਹੜੀਆਂ ਮੂਹਰੇ ਐਮਪੀ ਦੀਆਂ ਵੋਟਾਂ ਪਹਿਲਾਂ ਲੰਘੀਆਂ ਨੇ, ਤਾਂ ਇਹਦੇ ਵਿੱਚ ਅਸੀਂ ਕਿਸੇ ਨੂੰ ਲੰਘਣ ਨਹੀਂ ਦਿੰਦੇ ਸੀ ਮੂਹਰੇ, ਤੇ ਨੌਜਵਾਨ ਬਹੁਤ ਜੁੜਦੇ ਉਹਦੇ ਨਾਲ। ਚਲੋ ਅੱਜ ਵੀ ਉਹਦੀ ਸੋਚ ਨਾਲ ਮੁੰਡੇ ਜੁੜਦੇ ਆ ਰਹੇ ਨੇ ਸਾਡੇ ਨਾਲ। ਇਹੀ ਕਦਮਾਂ ਦੇ ਉੱਪਰ ਮਨਦੀਪ ਸਿੱਧੂ ਚੱਲੂਗਾ ਦੀਪ ਸਿੱਧੂ ਵਾਲਿਆਂ ਤੇ, ਤੇ ਮੁੰਡੇ ਜ਼ਰੂਰ ਜੁੜਨਗੇ ਨਾਲ ਉਹਦੀ ਸੋਚ ਨੂੰ ਲੈ ਕੇ।
ਪ੍ਰਧਾਨ ਜੀ, ਦੀਪ ਸਿੱਧੂ ਨਾਲ ਯੂਥ ਦਾ ਕਿੰਨਾ ਪਿਆਰ ਹੈ, ਇਹ ਅੱਜ ਦੇਖਣ ਦੇ ਵਿੱਚ ਵੀ ਆਇਆ ਜੀ, ਕਿਉਂਕਿ ਦੀਪ ਸਿੱਧੂ ਦੀ ਜਿਹੜੀ ਫੋਟੋ ਲਾਈ ਹੋਈ ਸੀ ਟਰੈਕਟਰ ਦੇ ਅੱਗੇ, ਲੋਕਾਂ ਨੇ ਉਹਦੇ ਨ- ਉਹਨੂੰ ਵੀ ਹਾਰ ਪਾ ਕੇ ਜਾਣੀ ਸਨਮਾਨ ਦਿੱਤਾ ਜੀ।
ਬਿਲਕੁਲ ਜੀ।
ਯੂਥ ਨੇ ਸਨਮਾਨ ਦਿੱਤਾ ਜੀ।
ਬਿਲਕੁਲ ਜੀ, ਉਹੀ ਗੱਲ ਆ ਵੀ ਯੂਥ ਵਿੱਚ ਸਨਮਾਨ ਆ ਦੀਪ ਸਿੱਧੂ ਦਾ ਤੇ ਗੱਲ ਹੈਗੀ ਆ ਉਹਦੀਆਂ ਕਦਮਾਂ ਦੇ ਉੱਪਰ ਦੋ ਯੂਥ ਚੱਲਿਆ ਹੋਇਆ ਤੇ ਚੱਲੂਗਾ, ਤੇ ਗਾਹਾਂ ਆਪਾਂ ਨੂੰ ਮੂਹਰੇ ਵੋਟਾਂ ਦੇ ਵਿੱਚ ਵੀ, ਚਾਹੇ ਗਾਹਾਂ ਵਾਲੀਆਂ ਵੋਟਾਂ ਆਉਂਦੀਆਂ ਨੇ ਸਤਾਈਆਂ, ਉਹਦੇ ਵਿੱਚ ਆਪਾਂ ਨੂੰ ਜ਼ਰੂਰ ਹੁਲਾਰਾ ਮਿਲੂ ਇਹ ਚੀਜ਼ ਦਾ। ਨੌਜਵਾਨ ਪੀੜ੍ਹੀ ਆ ਜਿਹੜੀ ਦੀਪ ਸਿੱਧੂ ਦੀ ਸੋਚ ਨੂੰ ਅਪਣਾ ਰਹੀ ਆ। ਬਾਕੀ ਮਨਦੀਪ ਸਿੰਘ ਸਿੱਧੂ ਵੀ ਉਹਦੀ ਸੋਚ ਨੂੰ ਲੈ ਕੇ ਚੱਲ ਰਿਹਾ, ਲੋਕਾਂ ਤੱਕ ਪਹੁੰਚ ਕਰ ਰਿਹਾ। ਬਹੁਤ ਸੋਹਣਾ ਸਾਨੂੰ ਪ੍ਰਭਾਵ ਮਿਲ ਰਿਹਾ ਇਹ ਚੀਜ਼ ਦਾ।
ਅਹ ਗਿੱਲ ਸਾਹਿਬ, ਜਿਵੇਂ ਕਿ ਹੁਣ ਇਲੈਕਸ਼ਨ ਦਾ ਟਾਈਮ ਚੱਲ ਰਿਹਾ ਹੈ ਜੀ, ਬਿਗੁਲ ਵੱਜ ਚੁੱਕਿਆ ਹੈ, ਤੇ ਅਹ, ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ? ਅਹ, ਆਪਾਂ ਨੂੰ ਅਹ, ਜਿਹੜੇ ਚਿੰਨ੍ਹ ਨੇ ਉਹ ਮਿਲ ਗਏ ਨੇ ਜੀ, ਜਿਹੜੇ ਇਲੈਕਸ਼ਨ ਦੇ ਵਿੱਚ ਹੁੰਦੇ ਨੇ ਜੀ?
ਨਿਸ਼ਾਨ ਮਿਲ ਗਏ ਨੇ ਜੀ। ਸਾਡੀ ਪਾਰਟੀ ਜਿਹੜੀ ਆਜ਼ਾਦ ਸੋਚ ਨਾਲ ਲੜ ਰਹੀ ਆ, ਤਿੰਨੇ ਪਾਰਟੀਆਂ ਇਕੱਠੀਆਂ, ਸਮੂਹ ਆ ਸਾਡਾ। ਸਾਨੂੰ ਨਲਕਾ ਅਸੀਂ ਸਿਲੈਕਟ ਕਰ ਲਿਆ, ਨਲਕੇ ਮਿਲ ਗਏ ਚੋਣ ਨਿਸ਼ਾਨ। ਤੋਂ ਨਲਕੇ ਦੇ ਵਿੱਚ ਲੋਕਾਂ ਨੂੰ ਦੱਸਣਾ ਵੀ ਚਾਹਾਂਗੇ, ਜਿੰਨੀਆਂ ਪੰਥਕ ਧਿਰਾਂ ਨੇ ਸਾਡੀਆਂ, ਉਹਨਾਂ ਨੂੰ ਚੋਣ ਨਿਸ਼ਾਨ ਨਲਕੇ ਮਿਲੇ ਹੋਏ ਆ, ਸਾਡੇ ਪੈਲ ਹਲਕੇ ਦੇ ਵਿੱਚ ਨੇ ਜੋ, ਤੇ ਘਰ ਘਰ ਤੱਕ ਅਸੀਂ ਪਹੁੰਚਾਵਾਂਗੇ ਉਹਨਾਂ ਨੂੰ ਤੇ ਬਹੁਤ ਵਧੀਆ ਪ੍ਰਚਾਰ ਲੈ ਕੇ ਜਾਵਾਂਗੇ। ਜੇ ਟਾਈਮ ਹੋਰ ਮਿਲਦਾ, ਅਸੀਂ ਹੋਰ ਵੀ ਜਿੱਥੇ ਨਹੀਂ ਰਿਹਾ ਉੱਥੇ ਅਸੀਂ ਹੋਰ ਵੀ ਮੂਹਰੇ ਹੋ ਕੇ ਲੜਾਂਗੇ, ਅਹ ਟੱਕਰ ਦੇਵਾਂਗੇ ਅਸੀਂ ਸਰਕਾਰ ਨੂੰ ਤੇ ਕਾਂਗਰਸ ਨੂੰ ਬਦਲਾਂ ਨੂੰ।
ਕੋਈ ਸਮਾਜ ਵਾਸਤੇ, ਕੋਈ ਪੰਜਾਬ ਵਾਸਤੇ, ਵੋਟਰਾਂ ਵਾਸਤੇ ਕੋਈ ਮੈਸੇਜ ਦੇਣਾ ਚਾਹੁੰਦੇ ਜੀ?
ਲੋਕ ਸਮਾਜ ਵਾਸਤੇ ਇਹੀ ਬੇਨਤੀ ਕਰਦੇ ਆ, ਬੱਚਿਆਂ ਨੂੰ ਦੂਰ ਰੱਖੋ ਨਸ਼ਿਆਂ ਤੋਂ, ਸਭ ਤੋਂ ਵੱਡੀ ਗੱਲ ਹੈ, ਕਿਉਂ ਨਸ਼ਾ ਬਹੁਤ ਵਿਚਰ ਰਿਹਾ। ਜਵਾਕਾਂ ਨੂੰ ਅਸੀਂ ਹੁਣ ਤੋਂ ਆਪਦੇ ਨਸ਼ਿਆਂ ਤੋਂ ਦੂਰ ਰੱਖਾਂਗੇ ਤਾਂ ਕਰਕੇ ਜਵਾਕ ਪਰੇ ਰਹਿਣਗੇ। ਸੋ ਮੈਸੇਜ ਇਹੀ ਆ। ਤੁਹਾਡਾ ਧੰਨਵਾਦ ਪੱਤਰਕਾਰ ਸਾਹਿਬ, ਤੁਸੀਂ ਟਾਈਮ ਟਾਈਮ ਤੇ ਆ ਕੇ ਗੱਲਬਾਤ ਸੁਣਦੇ ਹੋ, ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਚ- ਕਲਮ ਨਿਰਪੱਖ ਦਾ ਚੈਨਲ ਨੂੰ thank you, ਧੰਨਵਾਦ ਹੈ ਤੁਹਾਡਾ।
ਪ੍ਰਧਾਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।